ਹਨਾ। ਤੇ ਇੱਕ ਬਾਈ ਹੋਰ ਮੈਂ ਤੁਹਾਡੇ ਮਾਧਿਅਮ ਰਾਹੀਂ ਦੱਸਦਾ ਪਹਿਲਾਂ ਤੁਹਾਡੇ ਚੈਨਲ ਤੇ ਵੀ ਆਪਣੇ ਖੇਤ ਬਾਈ ਆਪਾਂ ਐਗਰੋ ਟੂਰਿਜ਼ਮ ਜਾਂ ਈਕੋ ਟੂਰਿਜ਼ਮ ਸਿਸਟਮ ਬਣਾ ਰਹੇ ਹਾਂਗੇ, ਵੀ ਜਿਹਦੇ ਨਾਲ ਕੀ ਆ ਵੀ ਲੋਕ ਆਪਣੇ ਕੋਲ ਉੱਥੇ ਫਾਰਮ ਹਾਊਸ ਤੇ ਸਟੇ ਕਰਨ ਆਇਆ ਕਰਨ ਫੈਮਲੀਆਂ ਨੂੰ ਲੈ ਕੇ ਵੀਕਐਂਡ ਤੇ, ਤੇ ਉੱਥੇ ਹੀ ਉਹਨਾਂ ਨੂੰ ਸਾਰਾ ਆਰਗੈਨਿਕ ਫੂਡ ਜਾਂ ਵੈਜ ਨਾਨ ਵੈਜ ਜਿਵੇਂ ਵੀ ਹੋਵੇ, ਅਸੀਂ ਉੱਥੇ ਮੁਰਗੇ ਮੁਰਗੀਆਂ ਵੀ ਰੱਖੀਆਂ ਹੋਈਆਂ ਨੇ ਬਾਈ ਹਨਾ, ਤੇ ਵੀ ਉਸੇ ਤਰ੍ਹਾਂ ਬਾਈ ਸਾਰਾ ਕੁਝ ਉੱਥੋਂ ਤਿਆਰ ਕਰਕੇ ਦਿਆ ਕਰਾਂਗੇ ਬਾਈ।
ਅੱਛਾ ਜੀ। ਅੱਛਾ, ਠੀਕ ਹੈ ਬਾਈ। ਹਾਂ ਹਾਂ। ਅੱਛਾ ਬਾਈ।
ਹਾਂਜੀ ਕਿਸਾਨ ਵੀਰੋ, ਆਪਾਂ ਗੱਲਬਾਤ ਕਰਦੇ ਹਾਂ ਹੁਣ ਸੁੱਖੀ ਸ਼ੇਰਗਿੱਲ ਪਿੰਡ ਹਰੀਗੜ੍ਹ ਦੇ ਨਾਲ। ਬਾਈ ਪੰਜਾਬ ਪੈਦਾਵਾਰ ਵਾਲਾ ਜਿਹੜਾ YouTube channel ਚਲਾਉਂਦਾ ਗਾ, ਆਪਾਂ ਕਰਦੇ ਹਾਂ
ਚੱਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ, ਪਹਿਲਾਂ ਤਾਂ ਸਵਾਗਤ ਆ ਬਾਈ ਤੁਹਾਡਾ ਹਨਾ,
ਗੱਲਬਾਤ ਬਾਈ।
ਹਾਂਜੀ।
ਤੇ ਹੋਰ ਬਾਈ ਚੜ੍ਹਦੀ ਕਲਾ ਸਾਹਿਬ।
ਚੜ੍ਹਦੀ ਕਲਾ ਮਹਾਰਾਜ ਜੀ। ਤੇ ਬਾਈ ਇਹ ਆਏ ਆ ਐਤਵਾਰੀ ਆਉਣੇ ਹੁੰਦੇ ਤੁਸੀਂ ਇੱਥੇ ਬਾਈ ਮੰਡੀ ਦੇ ਵਿੱਚ?
ਸਾਨੂੰ ਬਾਈ ਐਤਕੀ ਤੀਜਾ ਐਤਵਾਰ ਹੋ ਗਿਆ ਆਉਂਦਿਆਂ ਨੂੰ।
ਅੱਛਾ ਜੀ।
ਪਹਿਲਾਂ ਤੁਹਾਨੂੰ ਪਤਾ ਵੀ ਅਸੀਂ ਥੋੜ੍ਹਾ ਜਿਹਾ ਕੁਛ ਆਪਦੇ ਖੇਤ ਕੰਮ ਕੁਮ ਕਰਦੇ ਹੁੰਦੇ ਸੀ, ਕੁਛ ਤੁਹਾਨੂੰ ਪਤਾ ਮੇਰੇ ਚੈਨਲ ਕਰਕੇ ਮੈਨੂੰ ਵੀ ਰੋਜ਼ ਜਾਣਾ ਪੈਂਦਾ ਹਨਾ।
ਚੈਨਲ ਕਰਕੇ, ਹਾਂ ਬਾਈ। ਹਾਂਜੀ
ਤੇ ਹੁਣ ਫਿਰ ਬਈ ਅਸੀਂ ਆਪਦੇ ਖੇਤ ਪਿੱਛੇ ਤੋਂ ਜਦੋਂ ਰੈਗੂਲਰ ਹੋਇਆਂਗੇ, ਪ੍ਰੋਡਕਟ ਮੰਨ ਲਓ ਪੈਦਾ ਕਰਨ ਲੱਗੇ ਹਨਾ, ਤੇ ਹੁਣ ਕੁਛ ਮੇਰੇ ਨਾਲ ਬਾਈ ਮੈਨੇਜਰ ਨੇ ਗਏ ਆਪਣੇ ਫਾਰਮ ਤੇ, ਤੇ ਇਹਨਾਂ ਦੀ ਸਾਰੀ ਜ਼ਿੰਮੇਵਾਰੀ ਹੁੰਦੀ ਹੈ ਮੇਰੀ ਗੈਰ ਹਾਜ਼ਰੀ ਦੇ ਵਿੱਚ।
ਹਾਂਜੀ ਹਾਂਜੀ। ਅੱਛਾ ਬਾਈ। ਠੀਕ ਹੈ।
ਜਿਵੇਂ ਬਾਈ ਆਪਣੇ ਕੋਲੇ ਕੱਦੂ ਹੋ ਗਏ ਤੇ ਇਹ ਚੁਕੰਦਰ ਹੋ ਗਏ ਬਾਈ, ਬਿਲਕੁਲ ਦੇਸੀ ਸੀਡ ਆ ਗਿਆ ਇਹ ਹਨਾ।
ਅੱਛਾ ਬਾਈ। ਅੱਛਾ ਬਾਈ, ਇਹ ਦੇਸੀ ਸੀ।
ਹਾਂ, ਚੁਕੰਦਰ ਬਾਈ ਆਪਾਂ ਵਿੱਚ ਬੰਦੇ ਨੂੰ ਨਾ ਜਿਵੇਂ ਵਿਕਟਾਂ ਵਾਲੇ ਸਾਏ ਦੇਖ ਕੇ ਲੱਗਦਾ ਵੀ ਆਹ ਹੋਆ ਹਨਾ।
ਹਾਂਜੀ
ਸਾਡੇ ਕਈ ਯਾਰਾਂ ਦੋਸਤਾਂ ਮਿੱਤਰਾਂ ਨੂੰ ਮੈਂ ਜਿਹੜੇ ਹੱਥ ਨੇ ਪੈਗ ਪੁੱਗ ਲਾਉਣ ਦੇ ਸ਼ੌਕੀਨ ਨੇ ਨਾ, ਜਦੋਂ ਮੇਰੇ ਕੋਲੇ ਫਾਰਮ ਤੇ ਆਉਂਦੇ ਆ, ਤੈਨੂੰ ਪਤਾ ਭਰਾਵਾ ਆਪ ਵੀ ਖਾਣ ਪੀਣ ਵਾਲੇ ਬੰਦੇ ਆ ਹਨਾ, ਤੇ ਹੱਥ ਨੇ ਫਿਰ ਬਈ ਜਦੋਂ ਆਹ ਕੱਟ ਕੁੱਟ ਕੇ ਨੂਨ ਨਾਲ ਲਾ ਕੇ ਬੰਦੇ ਨੂੰ ਪੇਸ਼ ਕਰਦੇ ਨਾ, ਤਾਂ ਉਹ ਕਹਿੰਦੇ ਵੀ ਯਾਰ ਆਹ ਇੰਨਾ ਟੇਸਟ ਆ, ਕਹਿੰਦੇ ਵੀ ਯਾਰ ਬਾਜ਼ਾਰ ਵਾਲਾ ਤਾਂ ਕਦੇ ਮੈਂ ਸਵਾਦ ਹੀ ਨਹੀਂ ਖਾ ਕੇ ਦੇਖਿਆ ਹਨਾ।
ਹਾਂਜੀ। ਹਾਂ ਹਾਂ ਹਾਂ। ਹਾਂਜੀ
ਇਹੀ ਕਾਰਨ ਅਸੀਂ ਸੋਚਿਆ ਵੀ ਯਾਰ ਇਹਨਾਂ ਨੂੰ ਵੀਰੇ ਲੈ ਕੇ ਜਾਈਏ, ਵੀ ਜਿਹੜੇ ਬੰਦੇ ਨੇ ਇਹ ਚੀਜ਼ ਖਾ ਲਈ ਵੀ ਉਹ ਦੁਬਾਰਾ ਫੇਰ ਉਹ ਹੋਵੇ।
ਹਾਂਜੀ। ਠੀਕ ਹੈ ਬਾਈ।
ਤੇ ਇਸੇ ਤਰ੍ਹਾਂ ਹੀ ਬਈ ਆਹ ਚੌਲੇ ਫਲੀਆਂ ਆ ਗਈਆਂ, ਗਮਾਰੇ ਦੀਆਂ ਫਲੀਆਂ ਦੀ ਸਾਡੇ ਕੋਲੇ ਬਈ ਉਹ ਸੇਲ ਹੋ ਗਈਆਂ, ਤੇ ਇਹ ਭਿੰਡੀਆਂ ਨੇ ਬਾਈ।
ਅੱਛਾ ਬਾਈ। ਠੀਕ ਹੈ ਜੀ। ਇਹ ਭਰਿੰਦੀਆਂ ਨੇ। ਇਹ ਬਈ ਜਿਹੜੇ ਬੀਜ ਨੇ ਇਹਨਾਂ ਦੇ ਦੇਸੀ ਨੇ ਕਿ ਹਾਈਬ੍ਰਿਡ ਬੀਜ ਨੇ ਇਹਨਾਂ ਦੇ?
ਹਾਂ, ਇਹ ਮੰਨ ਲਾ ਬਈ ਆਪਾਂ ਨੂੰ ਜਿਹੜੇ ਯੂਨੀਵਰਸਿਟੀ ਦੇ ਵਿੱਚੋਂ ਕਿੱਟ ਮਿਲਦੀ ਹੁੰਦੀ ਹੈਗੀ ਹਨਾ, ਜਾਂ ਮਸਤੂਆਣਾ ਸਾਹਿਬ ਤੋਂ ਕਿੱਟ ਮਿਲਦੀ ਹੁੰਦੀ ਹੈਗੀ, ਉਹ ਕਿੱਟ ਆਪਾਂ ਉਹ ਕਰ ਦਿਆਂਗੇ ਬਾਈ।
ਹਾਂਜੀ ਹਾਂਜੀ। ਹਾਂਜੀ। ਅੱਛਾ ਬਾਈ।
ਹਾਂ, ਜਾਂ ਆਪਣੇ ਵੀ ਜਿਵੇਂ ਜਿਹੜੇ ਆਪਣੇ ਕਿਸਾਨ ਆਰਗੈਨਿਕ ਫਾਰਮਿੰਗ ਕਰਦੇ ਆ ਉਹਨਾਂ ਤੋਂ ਬੀਜ ਲੈਤੇ ਨੇਗੇ।
ਠੀਕ ਹੈ ਬਾਈ। ਹਾਂਜੀ
ਕਿਉਂ ਅਸੀਂ ਮੰਨ ਲਓ ਵੀ ਪਹਿਲੀ ਵਾਰੀ ਥੋੜ੍ਹਾ ਜਿਹਾ ਵੱਡੇ ਸਕੇਲ ਤੇ ਕਹਿ ਦਈਏ ਵੀ ਉਸ ਤੇ ਕਰਨ ਲੱਗੇ ਆਂਗੇ ਵੀ ਇਹ ਚੀਜ਼ਾਂ ਨੂੰ ਅੱਗੇ ਵੇਚ ਸਕੀਏ।
ਹਾਂਜੀ।
ਹੁਣ ਮੈਂ ਬਾਈ ਨੂੰ ਕੱਲ੍ਹ ਗੱਲ ਕਰੀ ਜਾਂਦਾ ਸੀ, ਮੈਂ ਕਿਹਾ ਬਾਈ ਆਪਾਂ ਨਾ ਆਪਦਾ ਸੀਡ ਬੈਂਕ ਵੀ ਬਣਾਈਏ, ਵੀ ਜਿਹੜੇ ਆਪਣੇ ਬੀਜ ਨੇਗੇ ਵੀ ਗਾਹਾਂ ਬਾਈ ਉਹਨਾਂ ਨੂੰ ਆਪਦੇ ਕੋਲੇ ਸਾਂਭਣ ਲੱਗੀਏ।
ਹਾਂ ਬਾਈ।
ਹਾਂ, ਵੀ ਹੁਣ ਫਿਲਹਾਲ ਅਸੀਂ ਜਿਵੇਂ ਮਸਤੂਆਣਾ ਸਾਹਿਬ ਤੋਂ ਕਿੱਟ ਲੈ ਲਈ, ਜਾਂ ਆਪਣੀ ਯੂਨੀਵਰਸਿਟੀ 'ਚੋਂ ਮਿਲਦੀ ਆ ਉੱਥੋਂ ਕਰ ਲਈ, ਕੇ ਵੀ ਕੇ ਸੈਂਟਰਾਂ 'ਚੋਂ ਮਿਲਦੀ ਆ ਉੱਥੋਂ ਲੈ ਲਈ। ਉੱਥੇ ਤੁਸੀਂ ਐਂ ਮੰਨ ਲਓ ਵੀ ਉਹ ਸੀਡਾਂ ਨੂੰ ਆਪਾਂ ਹਾਈਬ੍ਰਿਡ ਵੀ ਨਹੀਂ ਕਹਿ ਸਕਦੇ, ਵੀ ਬਹੁਤ ਗਿਣਤੀ ਉਹਨਾਂ ਦੇ ਵਿੱਚ ਦੇਸੀ ਬੀਜ ਹੀ ਹੁੰਦੇ ਹੈਗੇ।
ਹੁੰਦੇ ਮਿਕਸ ਹੀ ਹੁੰਦੇ ਨੇ ਵੀ ਕੋਈ ਹਾਈਬ੍ਰਿਡ ਹੁੰਦਾ ਕੋਈ।
ਹਾਂ ਹਾਂ, ਉਹ 'ਚ ਤੁਸੀਂ ਐਂ ਮੰਨ ਲਓ ਵੀ ਵੀਹ ਪੱਚੀ ਪਰਸੈਂਟ ਆਪਾਂ ਹਾਈਬ੍ਰਿਡ ਕਹਿ ਸਕਦੇ ਹੈਗੇ, ਪਝੱਤਰ ਪਰਸੈਂਟ ਜਿਹੜੇ ਦੇਸੀ ਨੇ। ਜਿਵੇਂ ਇੱਕ ਕੰਪਨੀ ਦਾ ਪੂਰਾ ਹੀ ਹਾਈਬ੍ਰਿਡ ਹੁੰਦਾ ਗਾ ਹਨਾ, ਉਹ ਵੱਡੇ ਲੈਵਲ ਦੀ ਗੇਮ ਆ ਗਈ।
ਹਾਂਜੀ। ਵੱਡੇ ਲੈਵਲ ਦਾ।
ਹਾਂ, ਸਾਡੀ ਉਰੇ ਬਈ ਮੇਨ ਕੋਸ਼ਿਸ਼ ਹੁੰਦੀ ਹੈਗੀ ਜਿਹੜੀ ਇਹ ਡਾਕਟਰ ਮਾਨ ਸਾਹਿਬ ਨੇ ਉਹ ਇਹ ਆਪਣੀ ਪਹਿਲ ਮੰਡੀ ਸੰਗਰੂਰ ਸ਼ੁਰੂ ਕੀਤੀ ਵੀ ਆ, ਸਾਡੀ ਇੱਥੇ ਮੇਨ ਕੋਸ਼ਿਸ਼ ਹੁੰਦੀ ਆ ਵੀ ਐਤਵਾਰ ਨੂੰ ਆਈਏ ਤੇ ਵੀ ਆਪਣੇ ਕਿਸਾਨ ਵੀਰਾਂ ਨੂੰ ਕਹੀਏ ਵੀ ਬਾਈ ਤੁਸੀਂ ਸਾਡੇ ਖੇਤ ਆਓ, ਸਾਡੇ ਪੰਜਾਬ ਪੈਦਾਵਾਰ ਫਾਰਮ ਹਾਊਸ ਤੇ ਆਓ, ਵੀ ਉੱਥੇ ਅਸੀਂ ਤੁਹਾਨੂੰ ਜਿਹੜੀ ਸਾਰੀ ਚੀਜ਼ ਆ ਵੀ ਉੱਥੋਂ ਬਾਈ ਸਿਰਫ ਆਪਦੇ ਅੱਖਾਂ ਦੇ ਸਾਹਮਣੇ ਆਪਦੇ ਹੱਥਾਂ ਦੇ ਨਾਲ ਤੋੜ ਕੇ ਲੈ ਕੇ ਜਾਓਗੇ।
ਹਾਂਜੀ ਹਾਂਜੀ। ਹਾਂਜੀ। ਵੀ ਹਾਂ ਵੀ ਕੋਈ ਐ ਨਾ ਹੋਵੇ ਵੀ ਕਿਤੇ ਵੀ ਤੁਹਾਨੂੰ ਐ ਲੱਗੇ ਵੀ ਹਾਂ ਵੀ ਇਹ ਮੰਡੀ ਚੋਂ ਲੈ ਕੇ ਆਏ ਨੇ ਜਾਂ ਕਿਵੇਂ ਵੀ, ਇਹ ਦੇਖੋ ਵੀ ਜਿਹੜੀ ਚੀਜ਼ ਆਉਂਦੀ ਹੋ।
ਹਾਂ ਬਿਲਕੁਲ, ਹਾਂ ਬਿਲਕੁਲ ਬਾਈ। ਸੋ ਮੈਨੂੰ ਆਇਆ ਬਾਈ ਵੀ ਆਪਾਂ ਹੀ ਬਾਹਰਲੇ ਦੇਸ਼ਾਂ ਦਾ ਕਲਚਰ ਬਣਾਈਏ, ਵੀ ਲੋਕਾਂ ਨੂੰ ਕਹੀਏ ਵੀ ਸਾਡੇ ਫਾਰਮਾਂ ਤੇ ਆਓ, ਹਨਾ। ਤੇ ਇੱਕ ਬਾਈ ਹੋਰ ਮੈਂ ਤੁਹਾਡੇ ਮਾਧਿਅਮ ਰਾਹੀਂ ਦੱਸਦਾ ਪਹਿਲਾਂ ਤੁਹਾਡੇ ਚੈਨਲ ਤੇ ਵੀ ਆਪਣੇ ਖੇਤ ਬਾਈ ਆਪਾਂ ਐਗਰੋ ਟੂਰਿਜ਼ਮ ਜਾਂ ਈਕੋ ਟੂਰਿਜ਼ਮ ਸਿਸਟਮ ਬਣਾ ਰਹੇ ਹਾਂਗੇ, ਵੀ ਜਿਹਦੇ ਨਾਲ ਕੀ ਆ ਵੀ ਲੋਕ ਆਪਣੇ ਕੋਲ ਉੱਥੇ ਫਾਰਮ ਹਾਊਸ ਤੇ ਸਟੇ ਕਰਨ ਆਇਆ ਕਰਨ ਫੈਮਲੀਆਂ ਨੂੰ ਲੈ ਕੇ ਵੀਕਐਂਡ ਤੇ, ਤੇ ਉੱਥੇ ਹੀ ਉਹਨਾਂ ਨੂੰ ਸਾਰਾ ਆਰਗੈਨਿਕ ਫੂਡ ਜਾਂ ਵੈਜ ਨਾਨ ਵੈਜ ਜਿਵੇਂ ਵੀ ਹੋਵੇ, ਅਸੀਂ ਉੱਥੇ ਮੁਰਗੇ ਮੁਰਗੀਆਂ ਵੀ ਰੱਖੀਆਂ ਹੋਈਆਂ ਨੇ ਬਾਈ, ਹਨਾ।
ਅੱਛਾ ਜੀ। ਅੱਛਾ ਜੀ। ਠੀਕ ਹੈ ਬਾਈ। ਹਾਂ ਹਾਂ।
ਤੇ ਵੀ ਉਸੇ ਤਰ੍ਹਾਂ ਬਾਈ ਸਾਰਾ ਕੁਝ ਉੱਥੋਂ ਤਿਆਰ ਕਰਕੇ ਦਿਆ ਕਰਾਂਗੇ ਬਾਈ।
ਅੱਛਾ ਬਾਈ, ਇਹ ਵੀ ਨਵਾਂ ਹਲੇ ਇਹ ਸ਼ੁਰੂ ਕਰਤਾ ਕਿ ਬਾਈ ਹਲੇ ਕਰੋਗੇ ਤੁਸੀਂ?
ਹਾਂ ਬਿਲਕੁਲ। ਇਹ ਬਸ ਬਾਈ ਮੰਨ ਲਓ ਸਾਡੇ ਰੂਮ ਤਿਆਰ ਹੋਈ ਜਾਂਦੇ ਆ ਵੀ ਛੇਤੀ ਸ਼ੁਰੂ ਹੋਣ ਦੀ ਤਿਆਰੀ ਆ ਬਾਈ।
ਅੱਛਾ ਬਾਈ। ਚੱਲ ਰਿਹਾ ਹਾਂ ਕੰਮ ਬਾਈ, ਇਹ ਤੁਹਾਡੀਆਂ ਵੀਡੀਓ ਦੇ ਵਿੱਚ ਦੇਖਦੇ ਹਾਂ।
ਹਾਂ ਵੀ ਉਹਦੇ ਉਹ ਕਰਕੇ। ਬਾਕੀ ਬਾਈ ਆਹ ਆਪਣਾ ਚੈਨਲ ਆਗਾ ਪੰਜਾਬ ਪੈਦਾਵਾਰ, ਹਨਾ, ਤੇ ਇਹ ਤੇ ਅਸੀਂ ਹਰੇਕ ਜਾਣਕਾਰੀ ਪਾਉਣੇ ਹੁੰਦੇ ਆਗੇ।
ਅੱਛਾ ਹਾਂ। ਅੱਛਾ ਬਾਈ, ਆ ਬਾਈ ਹੋਰਾਂ ਦਾ ਚੈਨਲ ਆ ਜੀ, ਵੈਸੇ ਤਾਂ ਤੁਸੀਂ ਬਾਈ ਹੋਰਾਂ ਨੂੰ ਦੇਖਦੇ ਹੋਵੋਗੇ, ਤੇ ਜਿਹੜੇ ਨਵੇਂ ਵੀਰ ਨੇ ਉਹ ਜ਼ਰੂਰ ਦੇਖਿਓ ਜੀ ਬਾਈ ਹੋਰਾਂ।
ਤੇ ਹਾਂ ਬਾਕੀ ਬਾਈ ਬਿਲਕੁਲ ਜੀ ਬਿਲਕੁਲ।
ਹਾਂਜੀ ਬਾਈ।
ਬਾਕੀ ਬਾਈ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਹਨਾ।
ਹਾਂਜੀ।
ਬਿਲਕੁਲ। ਤੇ ਤੁਸੀਂ ਬਾਈ ਚੈਨਲ ਨੂੰ ਜ਼ਰੂਰ ਫੋਲੋ ਕਰਿਓ, ਹਨਾ, ਜੋ ਆਪਣੇ ਮੁੰਡੇ ਨੇ ਬਾਈ ਬਹੁਤ ਮਿਹਨਤ ਕਰਦੇ ਆ ਬਾਈ। ਸੋ ਠੀਕ ਆ ਬਾਈ, ਧੰਨਵਾਦ, ਮਿਹਰਬਾਨੀ, thank you.